ਹਾਂਜੀ ਦੋਸਤੋ, ਕਿਵੇਂ ਹੋ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਮੈਂ ਨਾ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਇਆ ਤੇ ਇਹ ਵੀਡੀਓ ਬਹੁਤ ਹੀ ਧਿਆਨ ਨਾਲ ਦੇਖਿਓ ਕਿ ਇਹ ਸ਼ਾਇਦ ਤੁਹਾਡੇ ਘਰਾਂ ਦੇ ਵਿੱਚ ਇਹੋ ਜਿਹੇ ਛੱਤੇ ਬਣੇ ਹੋਣੇ ਆ ਤੇ ਵੀਡੀਓ ਲਾਸਟ ਤੱਕ ਦੇਖਿਓ। ਇਹ ਦੇਖੋ, ਇੱਕ ਮੱਖੀ ਆ ਔਰ ਕਿਸ ਤਰ੍ਹਾਂ ਆਪਣਾ ਘਰ ਤਿਆਰ ਕਰਦੀ ਹੈ।
ਸਫਾਈ ਦੇਖੋ ਕਿੰਨੀ।
ਜਿਵੇਂ ਕਿ ਕੁਦਰਤ ਨੇ ਇਹਨੂੰ
ਪੂਰੀ ਕਰਕੇ ਕਿੱਦਾਂ ਸਾਫ਼ ਕਰਦੀ।
ਕਾਰੀਗਰੀ ਦਿੱਤੀ ਹੈ, ਠੀਕ ਆ ਜੀ। ਤੇ ਇਸ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਤੇ ਕਮੈਂਟ ਕਰਕੇ ਦੱਸਿਓ ਸਾਡੀ ਵੀਡੀਓਜ਼ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ। ਧੰਨਵਾਦ ਜੀ।